ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਉੱਪਰ ਸ਼ਸਤਰ ਭੇਟਾ ਹੋਏ। ਪਾਤਸ਼ਾਹ ਜੀ ਦੇ ਦਰ ਦੇ ਉੱਪਰ ਨੌਜਵਾਨਾਂ ਨੇ ਆਪਣੀਆਂ ਜਵਾਨੀਆਂ ਭੇਟਾ ਕੀਤੀਆਂ। ਜੰਗ ਦੇ ਮੈਦਾਨ ਦੇ ਵਿੱਚ ਇਸਤੇਮਾਲ ਹੋਣ ਵਾਲਾ ਸਾਜੋ ਸਮਾਨ ਭੇਟਾ ਕੀਤਾ ਜਾਣ ਲੱਗਾ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਵੀ ਸ਼ਸਤਰਧਾਰੀ ਹੋਏ, ਆਪਣੇ ਸਿੱਖਾਂ ਨੂੰ ਵੀ ਉਹਨਾਂ ਨੇ ਸ਼ਸਤਰਧਾਰੀ ਕੀਤਾ। ਸ਼ਸਤਰਾਂ ਦਾ ਅਭਿਆਸ ਸ਼ੁਰੂ ਹੋਇਆ। ਇਸੇ ਪ੍ਰਕਰਨ ਦੇ ਅੰਦਰ ਪਾਤਸ਼ਾਹ ਜੀਆਂ ਨੇ ਇੱਕ ਮਹਾਨ ਕਾਰਜ ਕੀਤਾ। ਦਰਬਾਰ ਸਾਹਿਬ ਦੇ ਸਾਹਮਣੇ ਅਕਾਲ ਬੁੰਗੇ ਦੀ ਸਥਾਪਨਾ ਕੀਤੀ ਜਾਂਦੀ ਹੈ। ਠੀਕ ਹੈ, ਅੱਜ ਅਸੀਂ ਇਮਾਰਤ ਦੇਖਦੇ ਹਾਂ, ਅਕਾਲ ਤਖਤ ਦਾ ਨਾਮ ਹੈ, ਪਰ ਪਹਿਲਾਂ ਇਤਿਹਾਸ ਦੇ ਪੁਰਾਣੇ ਗ੍ਰੰਥਾਂ ਦੇ ਵਿੱਚ ਅਕਾਲ ਬੁੰਗਾ ਆਖਿਆ ਗਿਆ। ਇੱਕ ਥੜਾ ਬਣਾਇਆ ਗਿਆ, ਥੜੇ ਦੇ ਉੱਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਆਪ ਬੈਠਦੇ ਆ ਤੇ ਉਹਨਾਂ ਨੇ ਉੱਥੋਂ ਫਿਰ ਹੁਕਮਨਾਮੇ ਜਾਰੀ ਕਰਨੇ ਸ਼ੁਰੂ ਕੀਤੇ। ਤੇ ਖਿਆਲ ਕਰਿਓ, ਜਦੋਂ ਪਾਤਸ਼ਾਹ ਜੀ ਨਾ ਉਸ ਥੜੇ ਸਾਹਿਬ ਦੇ ਉੱਪਰ ਬੈਠੇ, ਢਾਡੀ ਨੱਥਮਲ ਅਤੇ ਅਬਦੁੱਲਾ ਜੀ ਆਏ। ਬਕਾਇਦਾ ਸਤਿਗੁਰੂ ਨੇ ਵਿਉਂਤਬੰਦੀ ਘੜੀ ਕਿ ਨੌਜਵਾਨਾਂ ਦੇ ਅੰਦਰ, ਸਿੱਖ ਯੋਧਿਆਂ ਦੇ ਅੰਦਰ ਜੋਸ਼ ਭਰਨ ਵਾਸਤੇ ਸੂਰਮਿਆਂ ਦੀਆਂ ਵਾਰਾਂ ਗਾਉਣੀਆਂ ਬਣਦੀਆਂ ਨੇ। ਤਾਂ ਹੀ ਤਾਂ ਆਖਿਆ ਢਾਡੀ ਵਾਰਾਂ ਜਦੋਂ ਆਪਾਂ ਸੁਣਦੇ ਹਾਂ, ਢਾਡੀ ਸਿੰਘ ਸੁਣਾਉਂਦੇ ਆ, ਇਹ ਬਣਤਰ ਇੱਥੋਂ ਹੀ ਸ਼ੁਰੂ ਹੁੰਦੀ ਹੈ। ਉੱਥੇ ਫਿਰ ਉਹਨਾਂ ਢਾਡੀ ਨੱਥਮਲ ਅਤੇ ਅਬਦੁੱਲਾ ਆਏ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋ ਬਣਤਰ ਹੈ, ਜੋ ਕੰਮ ਕਰ ਰਹੇ ਆ, ਉਹਨਾਂ ਕਾਰਜਾਂ ਦਾ ਜ਼ਿਕਰ ਚੜ੍ਹਦੀ ਕਲਾ ਦੇ ਵਿੱਚ ਆਪਣੇ ਬੋਲਾਂ ਦੇ ਵਿੱਚ ਸ਼ਿੰਗਾਰ ਕੇ ਉਹਨਾਂ ਨੇ ਪੇਸ਼ ਕੀਤਾ ਹੈ। ਉਹ ਜਿਹੜਾ ਰੂਪ ਹੈ ਬੜੇ ਕਮਾਲ ਦਾ ਹੈ ਪਿਆਰਿਓ। ਜਿੱਥੇ ਉਹਨਾਂ ਨੇ ਜ਼ਿਕਰ ਕੀਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਤਨ ਦੇ ਉੱਪਰ ਦੋ ਤਲਵਾਰਾਂ ਪਹਿਨੀਆਂ, ਨਾਲ ਦੀ ਨਾਲ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਝੂਲੇ। ਇੱਥੇ ਹੀ ਬਸ ਨਹੀਂ, ਉਹਨਾਂ ਨੇ ਵਾਰ ਦੀ ਪੌੜੀ ਦੇ ਵਿੱਚ ਇਹ ਅੰਕਿਤ ਕੀਤਾ, ਦੋ ਤਲਵਾਰੀਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਇਹ ਕਿਰਦਾਰ ਦੀਆਂ ਬਾਤਾਂ ਨੇ। ਉਹ ਕਹਿਣਾ ਚਾਹੁੰਦੇ ਆ, ਇੱਕ ਬੰਨੇ ਹਿੰਦੁਸਤਾਨ ਦੇ ਤਖਤ ਦਾ ਬਾਦਸ਼ਾਹ ਜਹਾਂਗੀਰ ਜਿਹੜਾ ਜ਼ਾਲਮ ਹੈ, ਜਿਹੜਾ ਕਿਰਦਾਰ ਦਾ ਹਲਕਾ ਹੈ, ਪਰ ਦੂਜੇ ਬੰਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਤਖਤ ਦੇ ਉੱਪਰ ਬਿਰਾਜਮਾਨ ਹੋ ਕੇ ਬੈਠੇ ਆ। ਇਹਨਾਂ ਦੀ ਪੱਗ ਜਿਹੜੀ ਹੈ ਉਹਨਾਂ ਦੇ ਪੱਗ ਦੇ ਮੁਕਾਬਲੇ ਬੜੀ ਉੱਚੀ ਹੈ।
ਦਰਅਸਲ ਪੱਗ ਜਿਹੜੀ ਹੈ ਨਾ, ਕੋਈ 5-7 ਮੀਟਰ ਦਾ ਕੱਪੜਾ ਥੋੜ੍ਹਾ ਹੈ। ਪੱਗ ਦੇ ਉੱਪਰ ਕਿੰਨੇ ਬੋਲ ਨੇ ਕਿ ਫਲਾਨੇ ਦੀ ਪੱਗ ਪਰੇ ਦੇ ਵਿੱਚ ਰੋਲੀ ਗਈ। ਪੱਗ ਪਰੇ ਦੇ ਵਿੱਚ ਰੋਲਣ ਦਾ ਮਤਲਬ ਕੀ ਹੁੰਦਾ ਹੈ? ਕਿ ਬੰਦੇ ਦੀ ਇੱਜ਼ਤ ਦਾਅ ਦੇ ਉੱਪਰ ਲੱਗ ਗਈ। ਫਲਾਨੇ ਦੀ ਪੱਗ ਪੈਰਾਂ ਦੇ ਉੱਪਰ ਰੱਖੀ ਗਈ, ਭਾਵ ਕਿ ਉਹਦੀ ਇੱਜ਼ਤ ਚਲੀ ਗਈ। ਉਹ ਆਪਣੇ ਬਚਨਾਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਪੁਗਾ ਨਾ ਸਕਿਆ। ਪੱਗ ਜਿਹੜੀ ਹੈ, ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਨਮਾਨ ਹੈ। ਠੀਕ ਹੈ, ਮੇਰੇ ਵਰਗਾ ਪੱਗ ਬੰਨ੍ਹ ਤਾਂ ਲੈਂਦਾ, ਪਰ ਜਿਹੜੀ ਵਿਆਖਿਆ ਪੱਗ ਦੀ ਗੁਰੂ ਨਾਨਕ ਸਾਹਿਬ ਦੇ ਘਰ ਨੇ ਕੀਤੀ ਹੈ, ਉਸ ਵਿਆਖਿਆ ਨੂੰ, ਉਸ ਸਿਧਾਂਤ ਨੂੰ ਸੰਭਾਲਣਾ ਸੌਖਾ ਥੋੜ੍ਹਾ ਹੈ। ਚੇਤੇ ਰੱਖਿਓ, ਕਦੇ ਪੱਗਾਂ ਵਾਲੇ ਲੋਕਾਂ ਦੀਆਂ ਇੱਜ਼ਤਾਂ ਨੂੰ, ਆਪਣੀ ਗੈਰਤ ਨੂੰ, ਆਪਣੀ ਅਣਖ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਬਚਾਉਣ ਦਾ ਕੰਮ ਕਰਿਆ ਕਰਦੇ ਸੀ। ਅੱਜ ਦੇ ਇਸ ਵਰਤਾਰੇ ਨੇ ਪੱਗਾਂ ਵਾਲਿਆਂ ਦਾ ਕਿਰਦਾਰ ਕਿਹੋ ਜਿਹਾ ਪੇਸ਼ ਕੀਤਾ, ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ। ਇੱਕ ਬੰਨੇ ਚੇਤੇ ਰੱਖਿਓ, ਗੁਰੂ ਨੇ ਪੱਗ ਸਿੱਖ ਪੰਥ ਦੇ ਸਿਰ ਦੇ ਉੱਪਰ ਰੱਖੀ ਹੈ। ਢਾਡੀ ਨੱਥਮਲ ਤੇ ਅਬਦੁੱਲਾ ਦੀ ਇਹ ਪੰਕਤੀ ਬੜੇ ਵੱਡੇ ਅਰਥ ਕਰ ਰਹੀ ਹੈ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਦੀ ਪੱਗ ਦਾ ਮੁਕਾਬਲਾ ਜਹਾਂਗੀਰ ਦੀ ਪੱਗ ਕਦੇ ਵੀ ਨਹੀਂ ਕਰ ਸਕਦੀ, ਕਿਉਂਕਿ ਉਹਦੇ ਪਿੱਛੇ ਕਿਰਦਾਰ ਕੁਸ਼ੀ ਖੜੀ ਹੈ, ਉਹਦੇ ਪਿੱਛੇ ਉਹਦਾ ਜ਼ੁਲਮ ਖੜਾ ਹੈ। ਉਹ ਲੋਕਾਂ ਦੇ ਉੱਪਰ ਜ਼ੁਲਮ ਕਰ ਰਿਹਾ, ਤਖਤ ਦੇ ਉੱਪਰ ਬੈਠ ਕੇ ਨਿਆਂ ਨਹੀਂ ਕਰ ਰਿਹਾ, ਗਲਤ ਫੈਸਲੇ ਕਰ ਰਹੇ। ਪਰ ਇੱਕ ਬੰਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਬੈਠੇ ਆ, ਭਾਵੇਂ ਹਿੰਦੁਸਤਾਨ ਦੇ ਤਖਤ ਦੇ ਮੁਕਾਬਲੇ ਉਹਨਾਂ ਦੇ ਕੋਲ ਉਹ ਸਾਰਾ ਕੁਝ ਨਹੀਂ, ਪਰ ਫਿਰ ਵੀ ਉਹਨਾਂ ਵੱਲੋਂ ਕੀਤੇ ਜਾਣ ਵਾਲੇ ਫੈਸਲੇ ਲੋਕਾਂ ਦੇ ਹੱਕ ਦੇ ਵਿੱਚ। ਉਹ ਹਰਮਨ ਪਿਆਰੇ ਆ, ਉਹ ਨਿਆਂ ਕਰ ਰਹੇ ਆ, ਇਨਸਾਫ ਕਰ ਰਹੇ ਆ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਸਿਧਾਂਤ ਹੋਰ ਦਿੱਤਾ ਹੈ ਕਿ ਸਿੱਖੋ, ਤੁਸੀਂ ਆਪਣੀ ਜ਼ਿੰਦਗੀ ਦੇ ਅੰਦਰ ਰਾਜਨੀਤੀ ਕਰਨੀ ਹੈ। ਅੱਜ ਇਹ ਗੱਲ ਸਮਝਾਈ ਜਾਂਦੀ ਹੈ ਸਾਨੂੰ ਕਿ ਸਾਡਾ ਰਾਜਨੀਤੀ ਦੇ ਨਾਲ ਕੀ ਲੈਣ ਦੇਣਾ ਹੈ ਜੀ। ਨਹੀਂ, ਰਾਜਨੀਤੀ ਤੋਂ ਬਿਨਾਂ ਕੌਮਾਂ ਜਿਉਂਦਾ ਨਹੀਂ ਜੇ ਰਹਿ ਸਕਦੀਆਂ। ਜੇਕਰ ਦੁਨੀਆ ਦੇ ਨਕਸ਼ੇ ਦੇ ਉੱਪਰ ਤੁਸੀਂ ਆਪਣਾ ਆਪ ਪੈਰ ਜਮਾ ਕੇ ਰੱਖਣੇ ਆ ਤੇ ਤੁਹਾਨੂੰ ਸੁਹਿਰਦਤਾ ਦੇ ਨਾਲ ਰਾਜਨੀਤੀ ਦੇ ਵਿੱਚ ਆਉਣਾ ਪਵੇਗਾ। ਜੇਕਰ ਤੁਸੀਂ ਆਪਣੇ ਵਿੱਚੋਂ ਰਾਜਨੀਤਿਕ ਲੀਡਰ ਨਹੀਂ ਪੈਦਾ ਕਰ ਪਾ ਰਹੇ, ਤੁਸੀਂ ਆਪਣੀ ਗੱਲ ਨਹੀਂ ਕਰ ਸਕਦੇ।
ਦੇਖੋ, ਧੰਨ ਗੁਰੂ ਹਰਗੋਬਿੰਦ ਸਿੰਘ, ਇਹ ਵਿਸ਼ਲੇਸ਼ਣ ਕਰਨਾ ਬਣਦਾ। ਆਪਾਂ ਉਹਨਾਂ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਉਹਨਾਂ ਨੇ ਕੈਸੀ ਰਾਜਨੀਤੀ ਪਿਆਰਿਓ ਕੀਤੀ ਹੈ। ਮੀਰੀ ਤੇ ਪੀਰੀ, ਧਰਮ ਤੇ ਰਾਜਨੀਤੀ ਨੂੰ ਇੱਕ ਥਾਂ ਦੇ ਉੱਪਰ ਇਕੱਠਾ ਕਰ ਦਿੱਤਾ। ਮੀਰ ਦਾ ਅਰਥ ਹੈ ਰਾਜਨੀਤੀ, ਬਾਦਸ਼ਾਹੀ, ਪੀਰ ਦਾ ਅਰਥ ਹੈ ਧਰਮ। ਦੋ ਤਲਵਾਰਾਂ ਆਪਣੇ ਤਨ ਦੇ ਉੱਪਰ ਧਾਰਨ ਕੀਤੀਆਂ ਇਸ ਗੱਲ ਦੀਆਂ ਲਖਾਇਕ ਨੇ ਕਿ ਸਤਿਗੁਰੂ ਦੱਸਣਾ ਚਾਹੁੰਦੇ ਆ ਕਿ ਜਿੰਨੀ ਦੇਰ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਅੰਦਰ ਉਹ ਬਲ ਨਹੀਂ ਪੈਦਾ ਕਰਦੇ ਜਿਸ ਬਲ ਦੇ ਰਾਹੀਂ ਤੁਸੀਂ ਜਰਵਾਣਿਆਂ ਦੇ ਸਾਹਮਣੇ ਖੜ੍ਹ ਕੇ ਆਪਣੇ ਹੱਕਾਂ ਦੀ, ਇਨਸਾਫ ਦੀ, ਜ਼ੁਲਮ ਦੇ ਖਿਲਾਫ ਲੜਨ ਦੀ ਆਵਾਜ਼ ਬੁਲੰਦ ਕਰ ਸਕੋ, ਉਨੀ ਦੇਰ ਤੱਕ ਤੁਸੀਂ ਆਜ਼ਾਦ ਫਿਜ਼ਾ ਦੇ ਅੰਦਰ ਵਿਚਰਨ ਦੇ ਹੱਕਦਾਰ ਨਹੀਂ ਜੇ। ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ ਪਿਆਰਿਓ। ਪਰ ਇੱਥੇ ਇੱਕ ਗੱਲ ਬੜੀ ਸਮਝਣ ਵਾਲੀ ਹੈ। ਰਾਜਨੀਤੀ ਕਹਿੰਦੇ ਕਿਹਨੂੰ ਆ? ਲੋਕਾਂ ਨੇ ਇਹ ਕਹਿ ਦਿੱਤਾ ਰਾਜਨੀਤੀ ਬੜੀ ਮਾੜੀ ਹੈ। ਗਲਤ। ਰਾਜਨੀਤੀ ਕਰਨ ਵਾਲੇ ਬੰਦੇ ਮਾੜੇ ਆ। ਰਾਜਨੀਤੀ ਦਾ ਅਰਥ ਕੀ ਹੈ? ਰਾਜ ਕਰਨ ਦੀ ਨੀਤੀ। ਤੇ ਸਿੱਖ ਨੇ ਰਾਜ ਕਰਨ ਦੀ ਨੀਤੀ ਧਰਮ ਅਨੁਸਾਰ ਹੀ ਬਣਾਉਣੀ ਹੈ। ਤਾਂ ਹੀ ਤਾਂ ਪੀਰੀ ਦਾ ਨਿਸ਼ਾਨ ਉੱਤੇ ਹੈ, ਮੀਰੀ ਦਾ ਨਿਸ਼ਾਨ ਥੱਲੇ ਹੈ, ਕਿ ਗੁਰੂ ਨਾਨਕ ਦੇ ਘਰ ਦੇ ਅੰਦਰ ਪੀਰੀ ਉੱਤੇ ਹੈ, ਧਰਮ ਉੱਤੇ ਹੈ, ਤੇ ਉਸ ਧਰਮ ਦੇ ਦਾਇਰੇ ਦੇ ਅੰਦਰ ਰਾਜਨੀਤੀ ਕੀਤੀ ਜਾਂਦੀ ਹੈ। ਤੇ ਜਦੋਂ ਪਿਆਰਿਓ ਧਰਮ ਦੇ ਦਾਇਰੇ ਦੇ ਅੰਦਰ ਰਾਜਨੀਤੀ ਕੀਤੀ ਜਾਏਗੀ, ਫਿਰ ਉਹ ਕਿਸ ਗੱਲ ਦੀ ਲਖਾਇਕ ਹੋਏਗੀ? ਆਪਾਂ ਦੋਹਰੇ ਦੇ ਵਿੱਚ ਨਿੱਤ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਜਦੋਂ ਖਾਲਸੇ ਜੀ ਦਾ ਰਾਜ ਹੋਏਗਾ, ਖਾਲਸੇ ਜੀ ਦੇ ਕੰਮਾਂ ਤੋਂ, ਰਾਜ ਪ੍ਰਬੰਧ ਤੋਂ ਕੋਈ ਦੁਖੀ ਨਹੀਂ ਹੋਏਗਾ। ਅਸੀਂ ਤਾਂ ਪਿਆਰਿਓ ਮਾਫ ਕਰਿਓ, ਆਪਣੇ ਬੋਲਿਆਂ ਨੂੰ, ਆਪਣੇ ਫਲਸਫੇ ਨੂੰ ਹੀ ਅੱਜ ਤੱਕ ਨਹੀਂ ਸਮਝ ਸਕੇ ਕਿ ਸਾਡੇ ਦੋਹਰਿਆਂ ਦੇ ਵਿੱਚ, ਸਾਡੇ ਬੋਲਿਆਂ ਦੇ ਵਿੱਚ, ਸਾਡੇ ਫਲਸਫਿਆਂ ਦੇ ਵਿੱਚ ਕਿੰਨਾ ਉੱਚਾ ਸੁੱਚਾ ਸਿਧਾਂਤ ਪ੍ਰਦਰਸ਼ਿਤ ਕੀਤਾ ਗਿਆ, ਕਿੰਨੇ ਕਮਾਲ ਦੀ ਸਿਰਜਣਾ ਗੁਰੂ ਨਾਨਕ ਸਾਹਿਬ ਜੀ ਦੇ ਘਰ ਨੇ ਸਾਡੀ ਕੀਤੀ ਹੈ।